ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਮਿਹਨਤ ਮਜ਼ਦੂਰੀ ਦਾ ਕੰਮ ਆ ਬਾਈ ਹੁਣਿਆਂ ਦਾ, ਔਰ ਉਸ ਮਿਹਨਤ ਮਜ਼ਦੂਰੀ ਦੇ ਨਾਲ ਪਾਲੀ ਹੋਈ ਇੱਕ ਪਹਿਲਾ ਸੂਆ ਝੋਟੀ ਵਿਕਾਊ ਲਾਈ ਆ ਮਾਲਕਾਂ ਨੇ। ਪਹਿਲਾ ਸੂਆ ਇਹ ਸੂਈ ਆ, ਚਾਰਾਂ ਤੋਂ ਪੰਜਾਂ ਦਿਨਾਂ ਦੀ ਸੂਈ ਆ ਮਿੱਤਰੋ। ਮਗਰ ਇਹਦੇ ਆ ਕੱਟੀ ਆ, ਬਹੁਤ ਸੋਹਣੀ ਦੇਖ ਸਕਦੇ ਆ ਤੁਸੀਂ। ਔਰ ਚਵਾਈ ਚੁਈ ਦੇ ਵਿੱਚ ਠੰਡੀ ਸੀਲ ਪੂਰੀ ਆ, ਕੋਈ ਆਣ ਹੈਗਾ ਵੀ ਔਲ ਚੱਕਰ ਦਾ, ਔਲ ਦਾ ਜਾਂ ਦੂਜੋਂ ਐਨ। ਧਾਰਾਂ ਧੂਰਾਂ ਬਹੁਤ ਸੋਹਣੀਆਂ, ਥਣ ਦਾ ਸਾਈਜ਼ ਬਹੁਤ ਚੰਗਾ, ਲੇਵੇ ਦੀ ਧੱਕ ਬੇਮਲੂਮੀ ਜੀ ਗਾਂ ਨੂੰ ਆ ਕਰਮਾਂ ਵਾਲੀ ਦੀ। ਬਾਕੀ ਅੰਗ ਪੈਰ ਸਾਰੇ ਝੋਟੀ ਦੇ ਪੂਰੇ ਚੰਗੇ ਲੱਗੇ ਹੋਏ ਆ, ਵਜਨ ਵਜੂਦ ਝੋਟੀ ਦਾ ਚੰਗਾ ਵਾ। ਦੁੱਧ ਝੋਟੀ ਟੌਰਾਂ ਨਾਲ ਗਿਆਰਾਂ ਬਾਰਾਂ ਕਿਲੋ ਦੇ ਦੂਗੀ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਝੋਟੀ ਦੀ ਬਰੀਕੀ ਬਹੁਤ ਚੰਗੀ ਆ, ਦੇਖ ਸਕਦੇ ਆ ਤੁਸੀਂ। ਬਾਈ ਤੋਰ ਦੀ ਮਾੜਾ ਜਿਹਾ। ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ। ਰੇਟ ਇਹਦਾ ਮਾਲਕਾਂ ਨੇ ਲੱਖ ਰੁਪਈਆ ਤੈਅ ਕੀਤਾ ਤੇ ਜਸ ਨੂੰ ਜਿਹੜੀ ਕੀਤੀ ਆ ਲੱਖ ਰੁਪਈਆ ਮੰਗ ਕੇ ਪਚਾਨਵੇਂ ਹਜ਼ਾਰ ਰੁਪਈਏ ਦੀ, ਉਹਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਤੁਹਾਡਾ ਮਿੱਤਰੋ। ਝੋਟੀ ਦੀ ਬਰੀਕੀ ਬਹੁਤ ਚੰਗੀ ਆ, ਪਿੱਠ ਪੁੜਾ ਕਮਾਲ ਦਾ, ਤਿਆਰੀ ਕਮਾਲ ਦੀ ਆ। ਜਿਹੜੀ ਅਡਰ ਦੀ ਕੁਆਲਿਟੀ ਆ ਉਹ ਵੀ ਹਜੇ ਇਹਨੇ ਖੋਲਣੀ ਆ, ਕਿਉਂਕਿ ਜਿਵੇਂ ਜਿਵੇਂ ਕਰਮਾਂ ਵਾਲੀ ਖੁਰਾਕ ਚੱਕੂਗੀ ਉਵੇਂ ਉਵੇਂ ਇਹ ਲੇਵੇ ਦੇ ਵਿੱਚ ਆ ਕੇ ਬਰੀਕੀ ਸੋਹਣੀ ਜਿਹੜੀ ਅਡਰ ਦੀ ਤਿਆਰ ਕਰੂਗੀ ਜਿੰਨੀ ਹੈਗੀ ਆ ਕਰਮਾਂ ਵਾਲੀ। ਬਾਕੀ ਵੱਡੀ ਗੱਲ ਇਹ ਆ ਵੀ ਝੋਟੀ ਆ ਜਿਹੜੀ ਦੁੱਧ ਵਾਲੀ ਆ ਮਿੱਤਰੋ, ਦੁੱਧ ਵਾਲੇ ਪੱਖ ਆ ਜਿਹੜੇ ਝੋਟੀ ਦੇ ਵਿੱਚ ਉਹ ਪੂਰੇ ਆ। ਕਿਉਂ ਪੂਰੇ ਆ? ਕਿਉਂਕਿ ਝੋਟੀ ਦਾ ਜਿਹੜਾ ਕਰੈਕਟਰਲੈਸ ਆ, ਜਿਹੜੇ ਝੋਟੀ ਦੇ ਅੰਗ ਆ, ਜਿਹੜੇ ਝੋਟੀ ਨੂੰ ਬਰੀਕੀਆਂ ਲੱਗੀਆਂ ਹੋਈਆਂ ਉਹ ਦੁੱਧ ਵਾਲੀਆਂ ਲੱਗੀਆਂ ਹੋਈਆਂ। ਬਾਹਲਾ ਨਹੀਂ ਤਾਂ ਦਸ ਗਿਆਰਾਂ ਕਿਲੋ ਦੁੱਧ ਝੋਟੀ ਪੂਰਾ ਟੌਰਾਂ ਨਾਲ ਦੇਈ ਜਾਊਗੀ। ਥਣ ਥੁਣ ਬਹੁਤ ਚੰਗਾ ਲੱਗਾ, ਬਣਦੇ ਵੀਰੇ। ਬਸ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਚਾਰ ਪੰਜ ਦਿਨ, ਹੁਣ ਸਾਢੇ ਕੁ ਤਿੰਨ ਕਿਲੋ ਚਾਰ ਕਿਲੋ ਵਾਂਗੂ ਮੰਨ ਲਾ ਦੁੱਧ ਦੇ ਥੱਲੇ ਡੰਗ ਦਾ ਹੈਗਾ। ਵੀ ਜੇ ਬੱਚੇ ਨੂੰ ਚੰਘਾਉਣੇ ਆ ਤਾਂ ਸਾਢੇ ਚਾਰ ਕਿਲੋ ਲਾ ਲਿਓ, ਜੇ ਬੱਚੇ ਨੂੰ ਚੰਘਾ ਕੇ ਚੋਣੇ ਆ ਤਾਂ ਸਾਢੇ ਕੁ ਤਿੰਨ ਕਿਲੋ ਚੋ ਲੈਂਦੇ ਆ। ਵੀ ਕਹਿਣ ਤੋਂ ਭਾਵ ਉੱਥੇ ਹੀ ਆ ਵੀ ਅੱਠ ਨੌ ਕਿਲੋ ਬੌਲਾ ਲਾ ਲਿਓ ਜਾਂ ਦੁੱਧ ਲਾ ਲਿਓ। ਮਗਰ ਬਹੁਤ ਸੋਹਣੀ ਇਹਦੇ ਕੱਟੀ ਵੀ ਆ। ਲੱਖ ਰੁਪਈਆ ਡਿਮਾਂਡ ਆ, ਪਚਾਨਵੇਂ ਹਜ਼ਾਰ ਦੀ ਜੱਸ ਨੂੰ ਆ, ਜਿਹਦੇ ਵਿੱਚੋਂ ਰੱਸਾ ਫੜਾਉਣ ਵਾਲੀ ਗੱਲ ਆ ਤੁਹਾਡੇ ਨਾਲ। ਬਸ ਉਹਦੇ ਵਿੱਚੋਂ ਕੋਈ ਉੱਨੀ ਇੱਕੀ ਹੁਣ ਗੱਲ ਹੋਣ ਤੇ ਤੈਅ ਹੋਣ ਤੇ ਤੁਹਾਡਾ ਮਾਣ ਤਾਣ ਹੋ ਸਕਦਾ, ਉਹ ਮਾਲਕਾਂ ਨਾਲ ਹੋਊਗਾ। ਨੰਬਰ ਮੈਂ ਵੀਰੇ ਨੰਬਰ ਦੱਸੀ ਬਾਈ ਆੜ ਕੇ ਮਾੜਾ ਜਿਹਾ।
ਸਤਾਨਵੇਂ ਅੱਠ ਸੌ ਅਠਾਰਾਂ ਜੀ।
ਅਠਾਨਵੇਂ ਸਤਾਨਵੇਂ ਅੱਠ ਸੌ ਅਠਾਰਾਂ ਛਿਆਹਠ ਜ਼ੀਰੋ ਇਕਵੰਜਾ, ਸਤਾਨਵੇਂ ਅੱਠ ਸੌ ਅਠਾਰਾਂ ਛਿਆਹਠ ਜ਼ੀਰੋ ਇਕਵੰਜਾ, ਸਤਾਨਵੇਂ ਅੱਠ ਸੌ ਅਠਾਰਾਂ ਛਿਆਹਠ ਜ਼ੀਰੋ ਇਕਵੰਜਾ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਸਤਾਨਵੇਂ ਸਤਾਨਵੇਂ ਛਿਆਹਠ ਜ਼ੀਰੋ ਇਕਵੰਜਾ ਜੀ। ਹਾਂਜੀ, ਇਕਵੰਜਾ।
ਪਿੰਡ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।